ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ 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 ਹੋ ਜਾਵੇ। ਸ਼ਹੀਦ ਸਿੰਘਾਂ ਦੇ ਚਰਨ ਕਮਲਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਗੁਆਂਢੀ ਪਿੰਡ ਹੈ ਨਾਲ ਦਾ ਦਾਤੇ ਵਾਲਾ, ਧਾਰਾ 144 ਲਾ ਕੇ ਘਰਾਂ ਚੋਂ ਨਹੀਂ ਨਿਕਲਣ ਦੇ ਰਹੇ।
ਹਰਿਆਣੇ ਦੇ ਭਾਈ ਦਾ ਸਾਨੂੰ ਕਹਿੰਦੇ ਨੇ ਵੀ ਸਾਨੂੰ ਪੰਜਾਬ ਦੇ ਭਾਈਆਂ ਤੋਂ ਪਾਣੀ ਨਹੀਂ ਚਾਹੀਦਾ, SYL ਦਾ ਸਾਡਾ ਮੁੱਦਾ ਹੀ ਨਹੀਂ ਕੋਈ। ਕਿਸਾਨ ਆਗੂ ਮੂਹਰੇ ਰੱਖ ਕੇ ਤੁਰ ਪਏ, ਅਸੀਂ 5 ਮਿੰਟਾਂ 'ਚ ਬਾਰਡਰ ਭੰਨ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ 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 ਹੋ ਜਾਵੇ। ਸ਼ਹੀਦ ਸਿੰਘਾਂ ਦੇ ਚਰਨ ਕਮਲਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਅਕਾਲ ਤੇਗ ਤੇਗ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਹੁਣ ਤੁਹਾਡੇ ਨਾਲ ਗੱਲ ਕਰਦੇ ਆ ਅਸੀਂ ਸਰਪੇ ਵਾਲਾ ਪੰਪ ਆ ਤੋਂ ਆਪਾਂ ਖੇਤਾਂ ਵਿੱਚ ਵਰਤੋਂ ਕਰਦੇ ਹਾਂ। ਇਹ ਤੁਹਾਨੂੰ ਕਿਵੇਂ ਸੋਝੀ? ਇਹ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਵੀ ਦੇਖਿਆ, ਜਦੋਂ ਅੱਥਰੂ ਗੈਸ ਦੇ ਗੋਲੇ ਸੱਟਦੇ ਸੀ, ਤੁਸੀਂ ਛਿੜਕਾਅ ਕਰਕੇ ਜਾਣੀ ਕਿ ਉਹਨੂੰ ਕਾਬੂ ਕਰ ਲੈਂਦੇ ਸੀ। ਇਹਦੇ ਬਾਰੇ ਮਾੜੀ ਜੀ ਜਾਣਨਾ।
ਇਹ ਜਿੱਦਣ ਪਹਿਲੇ ਦਿਨ ਆਪਣੀਆਂ ਟਰਾਲੀਆਂ ਪਹੁੰਚੀਆਂ, ਸਾਡੀ ਤਾਂ ਤਿਆਰੀ 9 ਤਰੀਕ ਦੀ ਸੀ ਵੈਸੇ। 9 ਤਰੀਕ ਦੇ 12 ਤਰੀਕ ਨੂੰ ਅਸੀਂ ਰਾਤ ਟੋਲ ਬੰਦ ਕਰਤਾ ਸੀਗਾ, ਟੋਲ ਫ੍ਰੀ ਹੋ ਗਿਆ ਸੀਗਾ। ਉਦਣ ਇਹਨਾਂ ਨੇ ਜਦੋਂ ਪਹਿਲਾਂ ਆਪਣੀ ਸੰਗਤ ਅੱਗੇ ਗਈ, ਇਹਨਾਂ ਨੇ ਗੋਲੇ ਸੁੱਟੇ। ਉਹਦੇ ਵਿੱਚ ਸਾਡੇ ਜਿਹੜਾ ਲੋਕਲ ਏਰੀਆ, ਸਾਡਾ ਲੋਕਲ ਪਿੰਡ ਹੈ 3 ਕਿਲੋਮੀਟਰ ਤੇ, ਇਹ ਅੱਗੇ ਸੀ ਸਭ ਤੋਂ। ਸਾਡਾ ਮੇਰਾ ਬ੍ਰਦਰ ਹੀ ਹੈ ਅਰਨੋ ਤੋਂ, ਮੁੰਡਾ ਪ੍ਰਧਾਨ ਸੀ ਸਾਡੇ ਇਕਾਈ ਦਾ, ਉਹਦੀ ਲੱਤ ਕੱਟ ਗਈ ਉਦਣ ਗੋਲਾ ਲੱਗਣ ਦੇ ਨਾਲ ਸਿਰੇ ਤੇ। ਮੇਰੇ ਵੀ ਲੱਗੀ, ਸ਼ਰਲੇ ਮੇਰੇ ਵੀ ਲੱਗੇ ਆ। ਉਦਣ ਅਸੀਂ 2 ਘੰਟੇ ਹੀ ਲੜ ਸਕੇ ਉਹਨਾਂ ਨਾਲ। ਫਿਰ ਅਸੀਂ ਅਗਲੇ ਦਿਨ ਵਿਉਂਤਬੰਦੀ ਬਣਾਈ, ਤਾਂ ਫਿਰ ਅਸੀਂ ਇਹ ਲੈ ਕੇ ਆਏ ਬਈ ਟਰਾਲੀਆਂ ਬਹੁਤ ਖੜੀਆਂ, ਵੀ ਕਿਤੇ ਤੇ ਡਿੱਗ ਕੇ ਕੋਈ ਅੱਗ ਨਾ ਲੱਗੇ। ਅੱਗ ਨੂੰ ਬੁਝਾਉਣ ਲਈ, ਗੋਲਿਆਂ ਨੂੰ ਡਿਸਫਿਊਜ਼ ਕਰਨ ਲਈ, ਤੁਸੀਂ ਦੇਖਿਆ ਹੋਣਾ ਵਾ ਉਦਣ ਸਾਰੀ ਦਿਹਾੜੀ ਆਪਾਂ ਲੜੇ, ਹਨੇਰੇ ਤੱਕ ਲੜ ਲਿਆ, ਇਸੇ ਕਰਕੇ ਲੜ ਲਿਆ, ਨਹੀਂ ਤਾਂ ਬੜਾ ਔਖਾ ਸੀ।
ਹਾਂਜੀ, ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਕਣਕਾਂ ਤੇ ਸਪਰੇਅ ਕਰਦੇ ਹਾਂ। ਆਹ ਸਾਹਮਣੇ
1000 2000 ਬੋਰੀ ਆ ਸਾਡੇ ਕੋਲ
ਨਾਲ ਬੋਰੀ। ਤੇ ਬਾਈ ਜੀ, ਜਿਵੇਂ
ਇਹ ਜਿਹੜੀ ਬੋਰੀ ਹੈ ਜੀ, ਉਹਦਾ ਮੰਨ ਕੇ ਚਲੋ ਅੱਥਰੂ ਗੋਲੇ ਤੇ ਕੀ ਅਸਰ ਪੈਂਦਾ ਜੀ?
ਜਦੋਂ ਅਸੀਂ ਬੋਰੀ ਭੇਂ ਕੇ, ਬੋਰੀ ਨੂੰ ਭੇਂ ਕੇ ਇੱਕ ਸੁੱਟਦੇ, ਦੋ ਤਿੰਨ ਬੋਰੀਆਂ ਦੇ ਨਾਲ ਜਾਣੀ ਕਿ ਉੱਥੇ ਹੀ ਬੰਦ ਹੋ ਜਾਂਦਾ ਉਹ, ਧੂੰਆਂ ਬਾਹਰ ਨਹੀਂ ਆਉਂਦਾ, ਚੜ੍ਹਦਾ ਨਹੀਂਗਾ।
ਠੀਕ ਹੈ, ਮਤਲਬ ਉਹ ਠੰਡਾ ਹੋ ਜਾਂਦਾ ਗਾ ਜੀ?
ਠੰਡਾ ਹੋ ਜਾਂਦਾ।
ਠੀਕ ਹੈ, ਜੇ ਗਰਮ ਹੋ ਜਾਂਦਾ ਇਹ ਤੋਂ ਬਾਅਦ ਚੋਂ ਫਟ ਜਾਂਦਾ ਗਾ ਉਹ?
ਨਹੀਂ ਨਹੀਂ ਨਹੀਂ, ਇਹ ਗੋਲੇ ਤਿੰਨ ਤਰ੍ਹਾਂ ਦੇ ਗੋਲੇ ਐ।
ਠੀਕ ਹੈ ਜੀ।
ਇੱਕ ਗੋਲਾ ਸਿਰਫ ਧੂੰਆਂ ਹੀ ਕਰਦਾ।
ਠੀਕ ਹੈ ਜੀ।
ਇੱਕ ਗੋਲਾ ਜਿਹੜਾ ਉਹ ਫਟਦਾ।
ਠੀਕ ਹੈ ਜੀ।
ਇੱਕ ਰਬੜ ਦੀ ਗੋਲੀ ਮਾਰਦੇ ਆਏ ਸਾਹਮਣੇ, ਜਦੋਂ ਜ਼ਿਆਦਾ ਆਪਾਂ ਅੱਗੇ ਜਾਂਦੇ ਆ, ਨਿਸ਼ਾਨਾ ਬਣਾ ਕੇ ਉਹ ਮਾਰਦੇ ਆ।
ਪਲਾਸਟਿਕ ਦੀ।
ਹਾਂ, 12 ਬੋਰ ਦੇ ਵੀ ਫਾਇਰ ਮਾਰੇ ਇਹਨਾਂ ਨੇ, ਕੱਚੇ ਫਾਇਰ ਮਾਰੇ ਆ।
12 ਬੋਰ ਦੇ ਵੀ ਫਾਇਰ ਮਾਰੇ
ਸਾਡੇ ਕਈ ਮੁੰਡਿਆਂ ਦੇ ਲੱਗੇ ਆ ਉਦਣ, ਰੈਣੇ ਕਢਾਤੇ ਆ, ਰਜਿੰਦਰਾ ਵਿੱਚ ਆ ਮੁੰਡੇ ਉਹ ਵੀ। ਤਾਂ ਇੱਕ ਜਿਹੜਾ ਇਹਨਾਂ ਦਾ ਲਾਂਚਰ ਹੈ ਵੱਡਾ, ਜ਼ਿਆਦਾ ਧਮਾਕਾ ਕਰਦਾ, ਤੁਸੀਂ ਦੇਖਿਆ ਹੋਣਾ, ਉਹਦੇ ਵਿੱਚੋਂ ਰਬੜ ਦੀਆਂ ਗੋਲੀਆਂ ਨਿਕਲਦੀਆਂ, ਉਹ ਜ਼ਿਆਦਾ ਫਟਣ ਕਰਦਾ, ਉਹ ਬੋਰੀ ਨੂੰ ਪਾੜ ਦਿੰਦਾ।
ਤੇ ਜਾਣੀ ਕਿ ਖੱਟੜ ਸਰਕਾਰ ਦਾ ਬਹੁਤ ਹੀ ਧੱਕਾ, ਬਹੁਤ ਹੀ ਜ਼ੁਲਮ ਹੈ ਬਾਈ ਜੀ।
ਆਪਾਂ ਨੂੰ ਤਾਂ ਪੰਜਾਬ ਵਾਲਿਆਂ ਨੂੰ ਇੰਨੀ ਦਿੱਕਤ ਨਹੀਂ ਹੈਗੀ। ਸਾਡੇ ਪਿੰਡ ਹੈ, ਗਵਾਂਢੀ ਪਿੰਡ ਹੈ ਨਾਲ ਦਾ ਦਾਤੇ ਵਾਲਾ, ਧਾਰਾ 144 ਲਾ ਕੇ ਘਰਾਂ ਚੋਂ ਨਹੀਂ ਨਿਕਲਣ ਦੇ ਰਹੇ।
ਠੀਕ ਹੈ ਜੀ।
ਹਰਿਆਣੇ ਵਾਲੇ ਤਾਂ ਹੁਣ ਨੂੰ ਗਾਹ ਪਾ ਦਿੰਦੇ।
ਠੀਕ ਹੈ ਜੀ।
ਇਹਨਾਂ ਨੂੰ ਡਰਾਇਆ ਜਾ ਰਿਹਾ ਬਹੁਤ ਜ਼ਿਆਦਾ। ਇਹਨਾਂ ਦੇ ਆਗੂ ਫੜੇ ਹੋਏ ਆ।
ਠੀਕ ਹੈ ਜੀ।
ਜਿਹੜਾ ਵੀ ਕੋਈ ਨਿਕਲਦਾ ਸਰਪੰਚ ਜਾਂ ਆਗੂ ਯੂਨੀਅਨ ਦਾ, ਉਹਨੂੰ ਉਹਦੇ ਅਰੈਸਟ ਕਰ ਲੈਂਦੇ ਆ। ਤੁਸੀਂ ਦੇਖਿਆ ਨਹੀਂ ਹੋਣਾ, ਪਰਲੀ ਸਾਈਡ ਤਾਂ ਦੇਖਿਆ ਨਹੀਂ ਹੋਣਾ, ਆਪਣੇ ਕਿਸਾਨ ਭਰਾ ਬਹੁਤ ਫੱਟੜ ਕੀਤੇ ਇਹਨਾਂ ਨੇ। 150-200 ਮੋਟਰਸਾਈਕਲ ਵੀ ਤੋੜਿਆ, ਪਰ ਉਹ ਨਿਕਲਣਗੇ ਹੁਣ, ਉਹਨਾਂ ਦੀਆਂ ਮੀਟਿੰਗਾਂ ਹੋ ਚੁੱਕੀਆਂ ਵਾ, ਬਸ ਉਡੀਕ ਹੀ ਰਹੇ ਆ, ਸਾਰੇ ਪਹੁੰਚਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰਲੇ ਪਿੰਡ ਸਾਰੇ ਆ ਰਹੇ ਨੇ ਹਰਿਆਣੇ ਦੇ।
ਠੀਕ
ਇਹ ਲਾਗੇ ਵਾਲਿਆਂ ਦੇ ਜ਼ਿਆਦਾ ਦਬਾਅ ਬਣਿਆ ਹੋਣਾ। ਇਹ ਕਣਕਾਂ ਵੀ ਇਹਨਾਂ ਨੇ ਧੱਕੇ ਨਾਲ ਭਰੀਆਂ ਸਾਰੀਆਂ, ਕਿਲੋਮੀਟਰ ਪਿੱਛੋਂ ਲੈ ਕੇ ਅੱਗੇ 5-5 ਕਿਲੋਮੀਟਰ ਤੱਕ ਦੂਰ ਤੱਕ ਸਾਰੀਆਂ ਕਣਕਾਂ ਧੱਕੇ ਨਾਲ ਚਾਬੀਆਂ ਖੋਹ ਕੇ ਇਹਨਾਂ ਦੀਆਂ ਭਰਤੀਆਂ।
ਠੀਕ ਹੈ ਜੀ।
ਦੇਖੋ ਫਸਲ ਕਿੰਨੀ ਖਰਾਬ ਕਰਤੀ।
ਪਾਣੀ ਨਾਲ ਭਰੀਆਂ ਫੁੱਲ।
ਇਹ ਗਰੀਬ ਨੇ ਜੀ।
ਹਾਂਜੀ,
ਪੱਕੀ ਪੱਕੀ ਫਸਲ ਹੈ ਜੀ, ਹੁਣ
ਹਾਂ,
ਹਾਂ, ਖਰਾਬ ਕਰ
ਇਹ ਸਾਰੀ ਖਰਾਬ ਕਰ।
ਆਪ ਮੋਟਰਾਂ ਚਲਾ ਕੇ ਭਰੀਆਂ ਨੇ ਤੇ ਪ੍ਰਸ਼ਾਸਨ ਨੇ ਧੱਕੇ ਨਾਲ ਕਿਸਾਨਾਂ ਦੀਆਂ ਫਸਲਾਂ ਆਪ ਮੋਟਰਾਂ ਦੇ ਜਿੰਦੇ ਤੋੜ ਕੇ, ਆਪ ਇਹ ਕੱਸੀ ਆ ਲਵਿਆ ਨਹਿਰ ਹੈ, ਇਹਨਾਂ ਨੇ ਧੱਕੇ ਨਾਲ ਨਹਿਰ ਵੱਢ ਕੇ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਛੱਡਿਆ ਵੀ ਕਿਸਾਨ ਕਿਸਾਨਾਂ ਦੀਆਂ ਫਸਲਾਂ ਵਿੱਚ ਦੀ ਸ਼ਾਰਟ ਕੱਟ ਨਾਲ ਲੰਘ ਜਾਣ ਟਰਾਲੀਆਂ ਲੈ ਕੇ। ਆਹ ਦੇਖੋ ਤੁਹਾਡੇ ਸਾਹਮਣੇ ਕਣਕ ਦੇ ਵਿੱਚ ਗੋਡੇ ਗੋਡੇ ਪਾਣੀ ਤੇ ਅੱਜ ਤਾਂ ਸੁੱਕ ਗਿਆ।
ਠੀਕ ਹੈ।
ਇਹਨਾਂ ਨੇ ਕਣਕ ਦੇ ਵਿੱਚ ਪਾਣੀ ਛੱਡਿਆ ਹੈਗਾ। ਕਿਸਾਨਾਂ ਦੀਆਂ ਮੋਟਰਾਂ ਧੱਕੇ ਨਾਲ ਚਲਾਈਆਂ ਨੇ ਇਹਨਾਂ ਨੇ। ਕਿਸਾਨਾਂ ਤੇ ਧਾਰਾ 144 ਲਾ ਕੇ ਅੰਦਰ ਕਿਸਾਨ, ਹਰਿਆਣੇ ਦੇ ਕਿਸਾਨ ਸਾਡੇ ਭਾਈ ਇਹਨਾਂ ਨੇ ਅੰਦਰ ਤਾੜ ਕੇ ਰੱਖੇ ਨੇ ਵੀ ਕਿਸਾਨ ਹਰਿਆਣੇ ਦੇ ਕਿਸਾਨ ਪੰਜਾਬ ਦੇ ਕਿਸਾਨਾਂ ਦੀ ਮਦਦ ਨਾ ਕਰ ਸਕਣ। SYL ਦਾ ਰੌਲਾ ਪਾਉਂਦੇ ਨੇ ਇਹ ਜਾਣ ਬੁੱਝ ਕੇ ਸਿਆਸੀ ਲੋਕ। ਉਹ ਹਰਿਆਣੇ ਦੇ ਭਾਈ ਦਾ ਸਾਨੂੰ ਕਹਿੰਦੇ ਨੇ ਵੀ ਸਾਨੂੰ ਪੰਜਾਬ ਦੇ ਭਾਈਆਂ ਤੋਂ ਪਾਣੀ ਨਹੀਂ ਚਾਹੀਦਾ, SYL ਦਾ ਸਾਡਾ ਮੁੱਦਾ ਹੀ ਨਹੀਂ ਕੋਈ। ਇਹ SYL ਦਾ ਮੁੱਦਾ ਖੜਾ ਕਰਕੇ ਪੰਜਾਬ ਦੇ ਕਿਸਾਨਾਂ ਦੇ ਪਾੜ ਪਾਉਂਦੇ ਨੇ, ਪਾੜ ਪਾਉਂਦੇ ਨੇ, ਹਾਂ ਪਾੜ ਪਾ ਕੇ ਰੱਖਦੇ ਨੇ।
ਵੀ ਮੰਨ ਕੇ ਚਲੋ ਦੋਨਾਂ ਦੇ ਪਾੜ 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 ਕਹਿੰਦੇ ਨੇ ਵੀ ਉਧਰਲੇ ਉਧਰ ਰਹਿਣੇ, ਇੱਧਰਲੇ ਇੱਧਰ ਰਹਿਣ।
ਪਾੜਦੇ ਨਹੀਂ ਲੋਕ।
ਹਾਂ,
ਪਿਛਲੇ ਅੰਦੋਲਨ ਦੇ ਵਿੱਚ ਹਰਿਆਣਾ ਪੰਜਾਬ ਭਾਈਚਾਰਾ ਪੂਰਾ ਕਾਇਮ ਹੈ। ਲੰਘਾਉਣ ਨੂੰ ਤੁਸੀਂ ਇਹ ਟਰਾਲੀਆਂ ਸਾਡੇ ਕੋਲ ਰਸਤੇ ਬਹੁਤ ਹੈ ਇਸ ਤੋਂ ਬਿਨਾਂ, ਪਰ ਸਾਡੀ ਮੁੱਛ ਨਹੀਂ ਰਹਿੰਦੀ, ਅਸੀਂ ਲੰਘਣਾ ਐਂ ਦੀ ਲੰਘਣਾ।
ਰਸਤੇ ਬਹੁਤ ਨੇ ਪਿੰਡਾਂ ਰਾਹੀਂ ਸਾਡੇ ਲੋਕਲ ਰਸਤੇ ਬਹੁਤ ਨੇ, ਬਹੁਤ ਨੇ।
ਮੁੱਛ ਦਾ ਸਵਾਲ ਹੋ ਗਿਆ।
ਇਹ ਰਾਹ ਲੰਘਣਾ।
ਸਾਡੀ ਪੱਗ ਦਾ ਤੇ ਮੁੱਛ ਦਾ ਸਵਾਲ ਹੈ, ਭਾਈਚਾਰਾ ਸਾਡੇ ਨਾਲ ਹੈ ਹਰਿਆਣੇ ਵਾਲਾ।
ਉਹ ਰਸਤੇ ਬਹੁਤ ਨੇ ਸਾਡੇ ਦੀ ਲੋਕਲ ਬਹੁਤ ਰਾਹ ਨੇ।
ਇਹ ਦਬਦੇ ਨਹੀਂ, ਤਿਆਰ ਬਰ ਤਿਆਰ ਹੈ, ਅੱਗੇ ਸਾਰੇ ਪਿੰਡ ਤਿਆਰ, ਕੋਈ ਦਿੱਕਤ ਨਹੀਂ, ਲੰਘਾਂਗੇ।
ਲੰਘਾਂਗੇ
ਨੰਗਾ।
ਜਥੇਬੰਦੇ ਦੀ ਕੱਲਾ ਐਵੇਂ ਨਹੀਂ ਹੁਣ ਅਸੀਂ ਲੰਘਦੇ, ਸਾਡੇ ਕੋਲ ਤਿਆਰੀ ਫੁੱਲ ਹੈ।
ਬਾਰਡਰ ਤੋੜ ਕੇ ਲੰਘਾਂਗੇ। ਹਾਂ,
ਠੀਕ ਹੈ, ਪਰ ਉਹ ਸਵਾਦ ਨਹੀਂ ਹੈਗਾ ਜੀ, ਜਿਹੜੀ ਗੱਲ ਆ ਜੀ।
ਅਸੀਂ ਲੋਕਲ ਪਿੰਡਾਂ, ਹਾਂ, ਸਾਡੇ ਕੋਲ ਤਿਆਰੀ ਹੈ, ਇਹਨੂੰ ਤੋੜਨ ਦੀ ਤਿਆਰੀ ਹੈਗੀ ਹੈ।
ਠੀਕ ਹੈ ਜੀ।
ਨਾ ਹੁਣ ਬੰਬ ਵੱਜੇਗਾ ਕੋਈ, ਹੁਣ ਅਸੀਂ ਯੋਜਨਾਬੱਧ ਤਰੀਕੇ ਨਾਲ ਜਾਵਾਂਗੇ, ਅਸੀਂ ਮੌਕੇ ਤੇ ਤੁਹਾਨੂੰ ਦੱਸਾਂਗੇ
ਠੀਕ ਹੈ।
ਅਸੀਂ ਸ਼੍ਰੋਮਣੀ ਪੰਥ
ਜੇ ਸਾਡੀ ਕੋਈ ਲੀਕ ਨਾ ਹੋ ਜੇ।
ਹਾਂ
ਸਾਡੇ
ਅਕਾਲੀ ਬੁੱਢੇ ਦਲ
ਜੀ,
ਕੋਲ ਸਾਰਾ
ਦੀਆਂ
ਇਹ
ਜੁਗਾੜ ਹੈਗਾ,
ਫੌਜਾਂ, ਆਹ ਦੇਖੋ
ਚਾਹੀਦਾ ਵੀ ਹੈ ਜ਼ਰੂਰ।
ਹਾਂ, ਸਾਡੇ ਕੋਲ ਸਭ ਕੁਝ ਹੈਗਾ।
80-80 ਸਾਲ ਦੇ ਬਾਬੇ ਸਾਡੇ ਨਾਲ ਖੜੇ ਨੇ।
ਆ ਬਸ ਇੱਕ ਕਾਲ ਆਉਣ ਦੀ ਠੀਕ ਹੈ ਜੀ। ਹਾਂ, ਕਾਲ ਠੀਕ ਹੈ।
ਅਸੀਂ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀਆਂ ਫੌਜਾਂ, ਅਸੀਂ ਜਿਹੜੀਆਂ ਨਿਹੰਗ ਸਿੰਘ ਸਾਡੀਆਂ ਫੌਜਾਂ ਨੇ, ਸਾਰੀਆਂ ਨੌਜਵਾਨ ਫੌਜਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੀਆਂ ਨਿਹੰਗ ਸਿੰਘ ਫੌਜਾਂ ਇੱਥੇ ਆਓ। ਆਪਾਂ ਨੌਜਵਾਨਾਂ ਨਾਲ ਕਿਸਾਨ ਸਾਥੀਆਂ ਦਾ ਸਾਥ ਦੇ ਕੇ, ਉਹਨਾਂ ਦਾ ਆਪਾਂ ਸਾਥ ਦੇ ਕੇ, ਆਪਾਂ ਰਲ ਮਿਲ ਕੇ ਜਦੋਂ ਕਿਸਾਨ ਆਗੂਆਂ ਦਾ ਆਰਡਰ ਹੋ ਗਿਆ ਤੇ ਆਪਾਂ ਇਹਨੂੰ ਬਾਰਡਰ ਨੂੰ ਭੰਨੀਏ।
ਠੀਕ ਹੈ ਜੀ।
ਠੀਕ।
ਨੌਜਵਾਨਾਂ ਦੇ ਵਿੱਚ ਜੋਸ਼ ਤੇ ਹੋਸ਼ ਵੀ ਹੈਗਾ।
ਨੌ ਹਾਂ,
ਠੀਕ ਹੈ ਜੀ।
ਜਿਹੜੇ ਸਾਡੇ ਮੂਹਰਲੇ ਪੰਥਕ ਨੇ,
ਕੋਈ ਵੀ ਕਾਲ ਦੇਣਗੇ ਸਾਨੂੰ, ਅਸੀਂ ਉਹ ਕਾਲ ਦੇ ਹਿਸਾਬ ਨਾਲ ਚੱਲਾਂਗੇ। ਸਾਡੇ 'ਚ ਜੋਸ਼ ਵੀ ਹੈ, ਹੋਸ਼ ਵੀ ਹੈ।
ਧੱਕਾ ਨਹੀਂ ਕਰਦੇ, ਹੋਸ਼ ਵੀ ਹੈ।
ਇਹ ਨਹੀਂ ਹੈਗਾ ਪੰਜਾਬ ਦੇ ਕਿਸਾਨਾਂ 'ਚ, ਯੂਥ ਦੇ ਵਿੱਚ ਵੀ ਜੋਸ਼ ਨਹੀਂ ਹੈਗਾ ਜਾਂ ਹੋਸ਼ ਨਹੀਂ ਹੈਗਾ। ਜੋਸ਼ ਤੇ ਹੋਸ਼ ਨਾਲ ਚੱਲਾਂਗੇ। ਜਦੋਂ ਸਾਨੂੰ ਕਾਲ ਆਈ, ਅਸੀਂ ਏ ਟੂ ਟਾਈਮ ਨਾਲ ਦੀ ਨਾਲ ਉਹੀ ਕੰਮ ਵਿੱਢਾਂਗੇ ਜੋ ਸਾਨੂੰ ਸਾਡੇ ਮੈਂਬਰ ਕਹਿਣਗੇ।
ਜੋ ਆਗੂ ਕਹਿਣਗੇ।
ਮੰਨ ਕੇ ਚੱਲੋ ਜੇ ਆਪਾਂ ਧੱਕਾ ਕਰਾਂਗੇ ਜਾਂ
ਅਸੀਂ ਬਿਲਕੁਲ ਧੱਕਾ ਨਹੀਂ ਕਰਦੇ ਜੀ।
ਆਪਣੇ ਬੰਦੇ ਹੋ
ਧੱਕਾ ਨਹੀਂ ਕਰ ਰਹੇ ਸਾਡੇ ਬੰਦੇ ਨਾ, ਸਪੀਡ ਭਰ ਰਹੇ ਆ ਜਿਹੜੇ ਬੰਦੇ ਅੱਗੇ ਆ, ਕੋਈ ਵੀ ਆ, ਕੋਈ ਧੱਕਾ ਨਹੀਂ ਕਰਨਗੇ, ਨਾ ਕੋਈ ਡਲਾ ਮਾਰੂਗਾ, ਨਾ ਕੋਈ ਕੁਛ ਕਰੂਗਾ, ਕਿਉਂਕਿ ਜਨਤਾ ਸੌ ਜਾਂਦੀ ਹੈ, ਸੁਸਤ ਹੋ ਜਾਂਦੀ, ਉਹਨੂੰ ਕਰਨ ਕਰਕੇ ਅਸੀਂ ਮਾੜਾ ਮੋਟਾ ਮਾਰਚ ਕਰਦੇ ਆ, ਸਾਡੇ ਟਰੈਕਟਰ ਜਿਹੜੇ ਜਾਂਦੇ ਆ, ਧੱਕਾ ਨਹੀਂ ਕਰਦੇ। ਜਦੋਂ ਹੀ ਕਾਲ ਆ ਗਈ, ਫਿਰ ਜੋ ਵੀ ਕਰਨਾ ਪਿਆ।
ਜਦੋਂ ਕਿਸਾਨ ਆਗੂਆਂ ਦੀ ਕਾਲ ਆ ਗਈ, ਉਹ ਕਿਸਾਨ ਆਗੂ ਮੂਹਰੇ ਰੱਖ ਕੇ ਤੁਰ ਪਏ, ਅਸੀਂ 5 ਮਿੰਟਾਂ 'ਚ ਬਾਰਡਰ ਭੰਨ ਦਿਆਂਗੇ।
ਕੋਈ ਸ਼ਰਾਰਤੀ ਅਫਸਰ ਦਾ ਵੀ ਸ਼ੱਕ ਕੋਈ ਇੱਥੇ ਡਲਾ ਮਾਰੇ ਵੀ ਸ਼ਰਾਰਤੀ।
ਸ਼ਰਾਰਤੀ।
ਸਾਡਾ ਬੰਦਾ ਕੋਈ ਨਹੀਂ ਮਾਰਦਾ, ਨਾ ਹਰਿਆਣੇ ਦਾ ਨਾ ਸਾਡਾ।
ਇਹ ਜਿਹੜੇ ਬੰਦੇ ਸ਼ਰਾਰਤੀ ਅਨਸਰ ਛੱਡੇ ਨੇ, ਇਹ ਗਵਰਨਮੈਂਟ ਦੇ ਛੱਡੇ ਹੋਏ ਨੇ ਜਾਣ ਕੇ ਵੀ ਇੱਥੇ ਆ ਕੇ ਖੱਲੜ ਪਾਓ, ਵੀ ਰੋੜਾ ਮਾਰੋ, ਪੁਲਿਸ ਭੜਕੇ।
ਮੈਂ
ਫੜਿਆ ਵੀ ਸੀਗਾ। ਹਾਂ, ਕੱਲ ਵੀ ਫੜਿਆ।
ਕਿਸਾਨਾਂ ਨੂੰ ਕਰਨਾ ਚਾਹੁੰਦੇ ਨੇ ਟਾਰਗੇਟ।
ਫੜਿਆ। ਕੱਲ ਵੀ ਫੜਿਆ।
ਦੇ ਮੁਲਾਜ਼ਮ ਸੀਗੇ, ਕੱਲ ਵੀ ਫੜੇ, ਪਰਸੋਂ ਵੀ ਫੜੇ।
ਮੈਂ ਗੱਲ ਕਰਨਾ ਚਾਹੁੰਦਾ ਜੀ, ਕਿਉਂ ਅੰਦੋਲਨ ਹੈ ਇਹ ਲੰਬਾ ਵੱਡਾ ਅੰਦੋਲਨ ਹੈ। ਵੱਡੇ ਅੰਦੋਲਨ ਦੇ ਵਿੱਚ ਜਦੋਂ ਆਪਾਂ ਪਿਛਲੀ ਵਾਰ ਧਰਨੇ ਲਾਏ ਸੀ, ਉਦੋਂ ਵੀ ਇਹਨਾਂ ਨੇ ਟੋਟ ਛੱਡੇ ਸੀਗੇ। ਇਸ ਵਾਰ ਵੀ ਇਹ ਕਰਨਗੇ।
ਕਰਨਗੇ ਨਹੀਂ, ਕਰੀ ਜਾਂਦੇ ਨੇ।
ਆਪਾਂ ਤਗੜੇ ਰਹੋ, ਆਪਾਂ ਤਗੜੇ ਰਹੋ, ਇਹਨਾਂ ਨੂੰ ਫੜਨ
ਕਰੀ ਜਾਂਦੇ ਨੇ।
ਉਹ ਬਾਜ ਵਰਗੀ ਹੈ। ਸਾਡੇ ਨਾਲ ਜਦੋਂ 70 70 75 ਸਾਲ ਦੇ ਤਜਰਬੇਕਾਰ, ਜਿਨ੍ਹਾਂ ਦਾਦਿਆਂ ਨੇ 47 ਦੇਖੀ ਹੈ, ਬਾਪੂਆਂ ਨੇ 84 ਦੇਖੀ ਹੈ, ਉਹ ਸਾਡੇ ਨਾਲ ਨੇ। ਸਾਨੂੰ ਹੌਸਲੇ ਦੀ ਇਦੋਂ ਵੱਡੀ ਕਿਹੜੀ ਗੱਲ ਹੋਊਗੀ? ਸਾਡਾ ਹੌਸਲੇ ਬੁਲੰਦ ਨੇ। ਜਦੋਂ ਵੀ ਸਾਨੂੰ ਕਾਲ ਕਰਨਗੇ, ਉਹਦੀ ਨਾਲ ਦੀ ਨਾਲ।
ਆਹ ਦੇਖੋ, 80 80 ਸਾਲ ਦੇ ਬਜ਼ੁਰਗ ਨਿਹੰਗ ਸਿੰਘ ਨੇ, ਇਹਨਾਂ ਦਾ ਘਰੇ ਬਹਿ ਕੇ ਆਰਾਮ ਕਰਨ ਦੀ ਉਹਨਾਂ ਦੀ ਉਮਰ ਹੈਗੀ ਆ। 80 80 ਸਾਲ ਦੇ ਨਿਹੰਗ ਸਿੰਘ ਬਜ਼ੁਰਗ ਮੋਰਚਿਆਂ 'ਚ ਡਟੇ ਖੜੇ ਨੇ।
ਠੀਕ ਹੈ। ਜਿਵੇਂ ਆਪਾਂ ਬਾਬਾ ਜੀ ਇਹ ਨਿਸ਼ਾਨਾਂ ਦੀ ਗੱਲ ਕਰੀਏ, ਇਹ ਕਾਹਦੇ ਨਿਸ਼ਾਨ ਨੇ ਜੀ?
ਇਹ ਜੀ ਉਹ ਨੇ ਚਲਾਈ ਹੈ ਨਾ, ਅਸੀਂ ਮੂਹਰੇ ਸਾਂ।
ਗੋਲੀਆਂ ਮਾਰੀਆਂ। ਸਰਲੇ ਗੋਲੀਆਂ ਚਲਾਈਆਂ, 12 ਬੋਰ ਦੇ ਸਰਲੇ ਲੱਗੇ
ਹਾਂ।
ਸਾਰਿਆਂ ਦੇ ਲੱਗੇ ਕੱਲੇ।
ਵੀ ਅੱਗੇ ਸਾਰਿਆਂ ਦੇ ਲੱਗੇ।
ਇਹ 12 ਬੋਰ ਦਾ ਸ਼ਰਲਾ ਲੱਗਾ ਹੋਇਆ ਫਾਇਰ ਦੇ ਵਿੱਚ ਉਧਰ ਕਢਾਇਆ।
ਇਹਨਾਂ ਨੇ ਸਰਲੇ ਚਲਾਏ ਨੇ ਗੋਲੀਆਂ।
ਅਜੇ ਮੰਨ ਕੇ ਚੱਲੋ ਸਰਕਾਰ ਕਹਿ ਰਹੀ ਹੈ ਵੀ ਕਿਸਾਨਾਂ ਕੋਲੇ ਹਥਿਆਰ ਨੇ।
ਹਥਿਆਰ ਹਥਿਆਰ ਤਾਂ ਨਹੀਂ ਸਾਡੇ ਕੋਲ, ਸਾਡੇ ਕੋਲ ਤਾਂ ਹਥਿਆਰ ਨੇ ਸਾਡੇ
ਕਿਸਾਨਾਂ ਕੋਲੇ ਕਿਹੜੇ ਹਥਿਆਰ ਨੇ? ਸਾਡੇ ਕੋਲ ਤਾਂ ਸਾਡੇ ਰਵਾਇਤੀ ਸ਼ਾਸਤਰ ਨੇ।
ਇੱਕ ਝੰਡਾ ਗਾ।
ਨਹੀਂ ਨਹੀਂ, ਸਾਡੇ ਬਜ਼ੁਰਗ ਸਾਡੇ ਹਥਿਆਰ ਹੈ।
ਆਹ ਹਥਿਆਰ ਆਹ ਜਿਹੜੇ ਨੇ ਨਾ, ਆਹ ਕੋਈ ਹਥਿਆਰ ਨਹੀਂ।
ਹਥਿਆਰ ਦੀ ਲੋੜ ਹੀ ਨਹੀਂ। ਆਹ ਹਥਿਆਰ ਹੈ ਸਾਡੇ ਕੋਲ।
ਠੀਕ ਹੈ ਜੀ।
ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ।
ਸਰਕਾਰ ਗਲਤ ਟਾਰਗੇਟ ਕਰ ਰਹੀ ਹੈਗੀ।
ਬਹੁਤ ਗਲਤ ਕਰ ਰਹੀ ਹੈ, ਬਹੁਤ ਹੀ ਗਲਤ।
ਅਸੀਂ ਕਰਾਂਗੇ।
ਸਾਨੂੰ ਆਹ ਮਹਾਰਾਜ ਨੇ ਬਖਸ਼ੀ ਆ।
ਜੇ ਸਾਨੂੰ ਕਾਲ ਆਉਂਦੀ ਹੈ।
ਇਹ ਤਾਂ ਸਾਡੇ ਰਵਾਇਤੀ ਸ਼ਾਸਤਰ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਪੰਥ ਦੇ ਬਾਲੀ ਸਰਬੰਸਦਾਨੀ ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਨੇ ਬਖਸ਼ੇ ਹੋਏ ਨੇ। ਇਹ ਤਾਂ ਸਾਡੇ ਅੰਗ ਸੰਗ ਸਦਾ ਹੀ ਨਾਲ ਰਹਿਣਗੇ।
ਹਾਂ। ਬਾਕੀ ਬਈ ਜਦੋਂ ਇਹਨਾਂ ਤੋਂ ਪੰਜਾਬ ਝੱਲੀ ਨਹੀਂ ਜਾਂਦਾ ਨਾ, ਪੰਜਾਬ ਨਾਲ ਪੰਗਾ ਲੈਂਦੇ ਕਿਉਂ ਨੇ? ਬਿੰਦੇ ਬਿੰਦੇ ਇਹਨਾਂ ਨੂੰ ਕੀ ਅਹਿਸਾਸ ਆਏ ਜਾਂ ਇਹ ਕਹਿੰਦੇ ਨੇ ਨਸ਼ਿਆਂ 'ਚ ਪੰਜਾਬ ਫਿਰ ਰੋਕਿਆ ਗਾ ਤਾਂ ਜੇ ਨਸ਼ੇੜੀ ਹੈ, ਰੋਕੋ ਨਾ ਨਾ ਸਾਨੂੰ। ਫਿਰ ਐਡੀ ਫੋਰਸ ਲਾਉਣ ਦੀ ਕੀ ਲੋੜ ਆ? ਪੰਜਾਬ ਤਾਂ ਨਸ਼ੇੜੀ ਹੈ।
ਹਾਂ, ਲੋੜ ਹੀ ਨਹੀਂ ਫਿਰ
ਕਹਿੰਦੇ ਆ, ਪੰਜਾਬ ਨਸ਼ੇੜੀ ਆ, ਪੰਜਾਬ ਉੱਧਰ ਗਿਆ, ਪੰਜਾਬ ਉੱਧਰ ਗਿਆ। ਫਿਰ ਹੁਣ ਆਹ ਦੇਖ ਲਓ ਨਤੀਜਾ ਆਪਦਾ।
ਕਿਤੇ ਕਿਸੇ ਨੂੰ ਜਾ ਕੇ ਪਿੰਡਾਂ 'ਚ ਇਹ ਸੂਚਨਾ ਬੁਲਾਉਂਦੇ ਨੇ ਵੀ ਆ ਕੇ ਤੁਸੀਂ ਲੰਗਰ ਨਾ ਦਿਓ, ਆਏ ਨਾ ਕਰੋ, ਸਾਨੂੰ ਵਾਹਿਗੁਰੂ ਸਾਡਾ ਆਪੀ ਲੰਗਰ ਭੇਜਦਾ।
ਆਪ ਹੀ ਭੇਜਦਾ।
ਬਹੁਤ ਜ਼ੋਰ ਲਾ ਰੱਖਿਆ ਪ੍ਰਸ਼ਾਸਨ ਨੇ ਸਾਰੇ ਪਿੰਡਾਂ 'ਚ, ਆਲੇ ਦੁਆਲੇ ਪੰਜਾਬ 'ਚ ਵੀ, ਹਰਿਆਣੇ 'ਚ ਵੀ, ਵੀ ਇੱਥੇ ਲੰਗਰ ਨਾ ਜਾਵੇ।
ਠੀਕ ਹੈ ਜੀ।
ਲੰਗਰ ਤਾਂ
ਆਹ ਦੇਖੋ, 16-16 ਸਾਲ ਦੇ ਬੱਚੇ ਨੇ ਸਾਡੇ ਨਾਲ।
ਕੀ ਕੁਛ ਨਹੀਂ।
ਆਹ ਬੱਚੇ ਨੇ 15-15, 16-16 ਸਾਲ ਦੇ, ਨਵਾਂ ਯੂਥ। ਆਹ ਦੇਖੋ।
ਬਈ ਇਹਨਾਂ ਤੋਂ ਮੰਨ ਕੇ ਚੱਲੋ ਤੁਹਾਨੂੰ ਸਵਾਲ ਲੈਣੀ ਚਾਹੀਦਾ ਸੁਨੇਹਾ ਵੀ ਜਿਹੜੇ ਛੋਟੇ ਛੋਟੇ ਬੱਚੇ ਨੇਗੇ, ਉਹ ਵੀ ਆਪਣੇ ਨਾਲ ਖੜੇ ਨੇਗੇ ਅੱਜ, ਜਿਵੇਂ ਬਾਬਾ ਜੀ ਨੇ ਕਿਹਾ ਸੀਗਾ ਵੀ ਸਾਰੇ ਜਿਹੜੇ ਵੀ ਵੀਰ ਘਰੇ ਘਰੇ ਬੈਠੇ ਨੇਗੇ, ਠੀਕ ਆ, ਤੇ ਬਾਬਿਆਂ ਦੀ ਉਮਰ ਤਾਂ ਵੈਸੇ ਜਿਵੇਂ ਆਪਾਂ ਕਹੀਏ ਆਰਾਮ ਕਰਨ ਦੀ ਆ, ਪਰ ਬਾਬਾ ਇਹ ਚੀਜ਼ ਦੇਖ ਕੇ ਆਰਾਮ ਹੁੰਦਾ ਨਹੀਂ।
ਆਹ ਦੇਖੋ, 16-16 ਸਾਲ ਦੇ ਬੱਚੇ। ਪਰ ਅਸੀਂ ਆਰਾਮ ਅਸੀਂ ਨਹੀਂ ਆਰਾਮ ਕਰਦੇ।
ਇੱਕ ਬੇਨਤੀ ਆ, ਤੁਹਾਡੇ ਰਾਹੀਂ ਮੈਸੇਜ ਆ ਇੱਕ ਮੇਰੇ ਭਾਈਆਂ ਨੂੰ, ਜਿਹੜੇ ਵੀ ਹਲੇ ਕੋਈ ਪਾਰਟੀਆਂ ਦੇ ਕੋਈ ਅਦਾਰਿਆਂ ਦੇ ਵਿੱਚ ਰੁੱਝੇ ਖੜੇ ਨੇ, ਸਾਡੀ ਬੇਨਤੀ ਆ ਵੀ ਵੀਰੋ ਕੋਈ ਪਾਰਟੀ ਨਹੀਂ ਜਾਂਦੀ ਆਪਣੇ ਨਾਲ, ਕੋਈ ਹੋਰ ਨਹੀਂ, ਆਪਦੀਆਂ ਪਾਰਟੀਆਂ ਆਪਦੇ ਥਾਵੇਂ ਰੱਖੋ, ਪਾਰਟੀ ਛੱਡ ਕੇ ਇੱਥੇ ਆ ਕੇ ਆਪਦੇ ਆਪ ਨੂੰ ਸੁਰੱਖਿਅਤ ਕਰੋ,
ਹਾਂ,
ਠੀਕ ਹੈ ਜੀ। ਮਤਲਬ
ਧਰਨੇ ਦੇ ਵਿੱਚ ਆਓ।
ਬਈ ਹੋਂਦ ਦੀ
ਪਾਰਟੀਬਾਜ਼ੀ ਨਾ ਕਰੋ,
ਹਾਂ,
ਲੜਾਈ ਹੈ ਆਪਣੀ,
ਮਤਲਬ ਮੋਰਚਾ
ਪਾਰਟੀ ਬਾਜੀ ਨਾ ਕਰੋ, ਪਾਰਟੀ ਬਾਜੀ ਬਾਅਦ ਚ ਰਹੇ, ਹੋਂਦ ਦੀ ਲੜਾਈ ਆ।
ਇਹ ਆਪਣੀ ਹੋਂਦ ਦੀ ਲੜਾਈ ਆ, ਪੰਜਾਬ ਦੀ ਲੜਾਈ ਆ, ਹੋਂਦ ਦੀ ਲੜਾਈ ਆ। ਬਾਈ ਦੀਪ ਸਿੱਧੂ ਨੇ ਵੀ ਕਿਹਾ ਸੀ ਵੀ ਹੋਂਦ ਦੀ ਲੜਾਈ ਹੈ ਇਹ।
ਹਾਂ,
ਤੁਸੀਂ ਇਹ ਨਾ ਕਿਤੇ ਰਹਿ ਜਾਓ ਵੀ ਸਰਕਾਰ ਆਪਣੇ, ਸਰਕਾਰ ਆਪਣੇ ਕੋਈ ਪੱਖ ਦੀ ਨਹੀਂ ਹੈਗੀ। ਆ ਜਾਓ, ਹਲੇ ਵੀ ਆ ਜਾਓ, ਆਪਣੇ ਕੋਲ ਸੋਮਵਾਰ ਨੂੰ ਇਹਦਾ
ਹਰਿਆਣੇ ਵਾਲੇ ਵੀ।
ਅਸੀਂ ਹਰਿਆਣੇ 'ਚ ਅਸੀਂ 4-5 ਕਿਲੋਮੀਟਰ ਗਾਹਾਂ ਲੰਘੇ, ਬਜ਼ੁਰਗਾਂ ਤੋਂ ਪਤਾ ਕੀਤਾ, SHO ਵੱਲੋਂ ਸਰਪੰਚਾਂ ਨੂੰ ਤਿੰਨ ਤਿੰਨ ਵਾਰੀ ਬੁਲਾਇਆ ਜਾਂਦਾ ਵੀ ਤੁਸੀਂ ਲੰਗਰ ਨਾ ਪਹੁੰਚਾਓ ਉੱਥੇ।
ਮੋਰਚਾ ਫਤਿਹ ਕਰਨਾ ਹੈ, ਕਿਸੇ ਹਾਲ ਹੋ ਜੇ। ਮੈਸੇਜ ਅਸੀਂ ਬਸ
ਮੰਨ ਲਾ ਜਿਹੜੇ ਮੋਟਰਸਾਈਕਲ ਉਰੇ ਲੈ ਕੇ ਆਉਂਦੇ ਨੇ ਉਹਨਾਂ ਦੇ ਨੰਬਰ ਲਿਖ ਕੇ, ਇੱਥੇ ਜਿਹੜੇ ਟੌਟ ਛੱਡੇ ਹੋਏ ਨੇ ਉਹਨਾਂ ਨੇ ਉਹ ਵੀ ਲਿਖ ਕੇ, ਵੀ ਮੰਨ ਲੈ ਵੀ ਇੱਥੇ ਤੱਕ ਜਾ ਰਹੇ ਆ ਲੋਕਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਛੱਡਿਆ। ਜਿਹੜੇ ਕੋਈ ਮੋਹਤਬਰ ਬੰਦੇ ਨੇ ਉਹਨਾਂ ਨੂੰ ਨਜ਼ਰਬੰਦ ਕਰ ਛੱਡਿਆ, ਸਰਪੰਚਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਥਾਣੇ ਸੱਦਣਾ। ਲੰਗਰ ਆਹ ਦੇਖ ਲਓ ਤੁਸੀਂ, ਮੇਰੀਆਂ ਮਾਵਾਂ ਲੰਗਰ ਲੈ ਕੇ ਖੁਦ ਆਈਆਂ ਨੇ ਆਪ ਨਾਲ। ਇਹ ਏਦੂ ਵੱਡੀ ਮੰਨ ਲਓ ਵੀ ਸ਼ਾਬਾਸ਼ ਏ ਇਹਨਾਂ ਭਾਈਆਂ ਬਾਰੇ ਜਿਹੜੇ ਲੰਗਰ ਲੈ ਕੇ ਆਉਂਦੇ ਆ। ਕੋਈ ਵੀ ਆਉਂਦਾ, ਵੀਰ ਆਉਂਦਾ, ਭੈਣ ਆਉਂਦੀ ਹੈ, ਏਦੂ ਵੱਡਾ ਕੀ ਹੋ ਸਕਦਾ? ਇੱਥੇ ਮਹਾਰਾਜ ਦੀ ਕਿਰਪਾ ਨਾਲ ਕਾਸੇ ਦੀ ਘਾਟ ਨਹੀਂ, ਨਾ ਹੀ ਆਉਣੀ ਆ, ਨਾ ਘਾਟ ਆਵੇ ਨਾ ਹੀ ਆਉਣੀ ਆ।
ਇੱਥੇ ਕਿਸੇ ਕਿਸਮ ਦੀ ਘਾਟ ਆਉਣੀ ਨਹੀਂ।
ਲੰਘਣ ਨੂੰ ਅਸੀਂ ਲੰਘ ਜਾਈਏ, ਇੱਧਰ ਦੀ ਲੰਘ ਜਾਈਏ, ਬਹੁਤ ਰਸਤੇ ਨੇ, ਪਰ ਆ ਬਈ ਇੱਜ਼ਤ ਆ ਸਾਡੀ, ਸਾਡੇ ਪੰਜਾਬ ਦੀ ਇੱਜ਼ਤ ਆ ਇਹੀ।
ਆ ਜਾਓ ਐ ਤੁਸੀਂ ਵੀ ਇੱਧਰ ਦੀ।
ਜੇ ਅਸੀਂ ਤੋੜ ਕੇ ਇਹੀ ਲੰਘਾਂਗੇ, ਨਹੀਂ ਓਨਾ ਚਿਰ ਅਸੀਂ ਜਮਾਂ ਨਹੀਂ ਇੱਥੋਂ ਦੀ ਲੰਘਣਾ, ਇਹਨਾਂ ਦੀ ਹਿੱਕ ਉੱਤੋਂ ਦੀ ਲੰਘਣਾ। ਪਹਿਲਾਂ ਇਹਨਾਂ
ਜਦੋਂ ਅਸੀਂ
ਮਤਲਬ
26 ਜਨਵਰੀ ਨੂੰ ਵੀ ਬਾਈ ਇਹਨਾਂ ਨੇ ਬਹੁਤ ਉਹ ਕੀਤਾ ਸੀ।
71 ਦੀ ਲੜਾਈ ਲੜੀ ਆ, ਤੁਹਾਨੂੰ ਯਾਦ ਹੋਊ 71 ਦੀ ਲੜਾਈ ਲੜੀ ਆ, 65 ਦੀ ਲੜਾਈ ਲੜੀ ਆ, ਤੇ ਮੰਨ ਲੈ ਕਿੱਡੀਆਂ ਕਿੱਡੀਆਂ ਉੱਚੀਆਂ ਪਹਾੜੀਆਂ ਸੀ। ਕਾਰਗਿਲ ਦੀ ਲੜਾਈ ਲੜੀ ਆ, ਕਿੱਡੀਆਂ ਕਿੱਡੀਆਂ ਉੱਚੀਆਂ ਪਹਾੜੀਆਂ ਸੀ, ਆ ਸਫੈਦੇ ਜਿੰਨੇ ਉੱਤੋਂ ਮੰਨ ਲੈ ਬੰਬਬਾਰੀ ਹੁੰਦੀ ਸੀ ਗੋਲੀਆਂ। ਜਦੋਂ ਸਾਡੇ ਜਵਾਨ ਉਹ ਜਿੱਤ ਸਕਦੇ ਨੇ, ਇਹ ਤਾਂ ਗੱਲ ਹੀ ਕੁਛ ਨਹੀਂ।
ਇਹ ਵੀ ਗੱਲ ਹੈ, ਪਰ ਧੌਣ ਚੋਂ ਕਿੱਲਾ ਕੱਢਣ ਦਾ ਨਜ਼ਾਰਾ ਫੇਰ ਹੀ ਆਉਂਦਾ ਜੇ ਇਹ ਤੋਂ ਨਹੀਂ ਲੰਘਣਾ ਹੈਗਾ।
ਇੱਥੋਂ ਖਿੱਚ ਕੇ ਜਾਣਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਹ ਹਥਿਆਰ ਆ ਬਾਈ ਸਾਹਿਬ ਦਾ, ਸਾਡਾ ਸਭ ਤੋਂ ਵੱਡਾ ਪੰਜਾਬ ਦਾ ਇਹ ਹਥਿਆਰ ਆ।
ਜਿਹੜੀ ਖੱਟੜ ਸਰਕਾਰ ਦੇ ਧੌਣ ਦੇ ਵਿੱਚ ਇਹ ਕਿੱਲਾ ਹੈਗਾ ਵੀ ਕਿਸਾਨਾਂ ਨੂੰ ਮੈਂ ਇੱਥੇ ਰੋਕ ਲੂੰ, ਇਹ ਤਾਂ ਗੱਲ ਹੀ ਕੁਛ ਨਹੀਂ। ਉਹ ਆਪਦਾ ਯਤਨ ਕਿੰਨਾ ਮਰਜ਼ੀ ਲਾ ਲੇ, ਜਦੋਂ ਸਾਡੇ ਮੁੱਢਲੇ ਮੈਂਬਰਾਂ ਦੀ ਕਾਲ ਆਉਂਦੀ ਹੈ, ਇਹ ਬਾਰਡਰ ਬੂਡਰ ਦਾ ਬਾਈ ਜੀ ਕੁਛ ਨਹੀਂ ਰਹਿਣੇ। ਸ਼ਹੀਦੀਆਂ ਪਾਉਣ ਲਈ ਵੀ ਤਿਆਰ ਨੇ, ਜੰਗ ਲੜਨ ਲਈ ਵੀ ਤਿਆਰ ਨੇ। ਅਸੀਂ ਉਹ ਵੀ ਸਾਡੇ ਭਾਈ ਨੇ ਜਿਹੜੇ ਮੂਹਰੇ ਲੜਦੇ ਨੇ ਸਾਡੇ ਲਈ, ਹਰਿਆਣੇ 'ਚ ਵੀ ਬੈਠੇ ਨੇ।
ਪੰਜਾਬੀਆਂ ਦੇ ਤਾਂ ਖੂਨ 'ਚ ਹੀ ਲਿਖਿਆ ਹੋਇਆ ਹੈਗਾ ਨਾ ਵੀ ਡਰਨਾ ਤਾਂ ਹੈ ਹੀ ਨਹੀਂ।
ਹਾਂ, ਪਹਿਲਾਂ ਤੁਹਾਨੂੰ ਮੈਂ ਕਹਿ ਕੇ ਹਟਿਆ, ਪਹਿਲਾਂ
ਜੇ ਇਹਦਾ ਡੌਂਕੀ ਲਾ ਕੇ ਬਾਹਰ ਵਗ ਜਾਂਦੇ ਨੇ, ਜਿਵੇਂ ਆਪਾਂ ਕਹਿ ਦਈਏ।
ਤੁਸੀਂ ਉਹ ਵੀਡੀਓ ਦੇਖੀ ਹੋਊਗੀ, ਜਹਾਜ਼ ਦੇ ਟਾਇਰ ਦੇ ਨਾਲ
ਰਸਤੇ ਬਹੁਤ
ਵਿੱਚ ਬਹਿ ਕੇ ਜੀ,
ਵਿੱਚ ਬਹਿ ਕੇ ਮੰਨ ਲੈ ਅਮਰੀਕਾ ਵਗ ਗਿਆ ਸੀ ਆ। ਆਕਸੀਜਨ ਦੀ ਵੀ ਘਾਟ ਹੁੰਦੀ ਆ ਉੱਥੇ। ਵੀ ਮੰਨ ਲੈ ਇਹ ਤਾਂ ਗੱਲ ਹੀ ਕੁਛ ਨਹੀਂ, ਇਹ ਜਿਹੀਆਂ ਤਾਰਾਂ ਸਾਡੇ ਪੰਜਾਬੀਆਂ ਲਈ ਕੀ ਕਰਨੀਆਂ।
ਬਾਕੀ ਬਾਈ ਲਾਸਟ ਵੀ ਆਪਾਂ
ਇਹ ਮੈਸੇਜ ਹੈ
ਹੁਣ ਕੀ ਸੁਨੇਹਾ ਦੇਣਾ
ਬਾਈ ਜੀ? ਮੈਸੇਜ ਹੈ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਿਵੇਂ ਮੰਨ ਲੈ ਵੀ ਕੋਈ ਵੀ ਪਿੰਡਾਂ ਦੇ ਵਿੱਚ ਬੈਠੇ ਨੇ ਮੁੰਡੇ ਖੁੰਡੇ ਖੰਡਾਂ ਦੇ, ਵੀਡੀਓ ਦੇਖ ਰਹੇ ਨੇ ਤੁਹਾਡੀ, ਵੀ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲਾਜ਼ਮੀ ਪਹੁੰਚੋ ਵੀਰੋ।
ਕੱਲ ਨੂੰ ਆ ਜਾਓ ਬਾਈ।
ਸੋਮਵਾਰ ਨੂੰ
ਕੱਲ ਨੂੰ ਮੀਟਿੰਗ ਆ, ਮੀਟਿੰਗ ਸਿੱਟਾ ਇਹਨਾਂ ਦਾ ਬਾਈ ਜੀ ਕੋਈ ਨਹੀਂ ਨਿਕਲਣਾ, ਆਪਾਂ ਨੂੰ ਪਤੀ ਹੈ।
18 ਤਰੀਕ ਦੀ ਮੀਟਿੰਗ ਹੈ।
ਤੇ ਬਾਈ ਨਾਲ ਗੱਲ ਕਰਦੇ ਆ ਬਾਕੀ।
18 ਤਰੀਕ ਦੀ
ਤੇ ਖੂਨ ਬਾਈ ਪੂਰਾ ਬਾਲਾ ਮਾਰਦਾ ਗਾ, ਜਿਵੇਂ ਤੇਰੀ ਦੀ ਉਮਰ ਹੈਗੀ।
ਹਾਂਜੀ ਹਾਂਜੀ ਬਾਈ, ਹਾਂਜੀ।
ਇਹ ਇੱਕ ਵਾਰ
ਸਾਹਿਬ ਤੋਂ ਆਇਆ ਸਾਡੇ ਨਾਲ 35 ਮੁੰਡੇ ਨੇ,
ਸਾਡੇ
ਬਾਰੇ ਸਾਹਿਬ ਜ਼ਿਲ੍ਹਾ ਮਾਨਸਾ ਬਾਈ ਸਾਡਾ।
18 ਸਾਲ ਦੇ ਨੇ।
ਠੀਕ ਹੈ ਜੀ।
ਹਾਂ।
ਤੇ ਉਹ ਹੁਣ ਤੇਰਾ ਖੂਨ ਪੂਰਾ ਜਜ਼ਬਾ ਮਾਰ ਰਿਹਾ ਹੈਗਾ। ਬਸ ਇੱਕ ਜਿਵੇਂ ਆਪਾਂ ਕਹਿ ਦਈਏ ਕਿਸਾਨ ਯੂਨੀਅਨ ਦਾ ਕਾਲ ਜਾਂ ਆਪਾਂ ਬੈਠਕ ਕਰਕੇ ਖੜੇ ਆਂਗੇ।
ਹਾਂਜੀ, ਅਸੀਂ ਆਪਦੇ ਆਗੂ ਸਾਹਿਬਾਨਾਂ ਕਰਕੇ ਖੜੇ ਆ ਜੀ। ਮੰਨ ਲਓ ਨਹੀਂ, ਇਹ ਕੋਈ ਵੱਡੀ ਚੀਜ਼ ਨਹੀਂ ਹੈਗੀ। ਮੈਂ ਤਾਂ ਸਾਰੇ ਵੀਰਾਂ ਨੂੰ, ਸਾਰਿਆਂ ਨੂੰ ਜਿਹੜੇ ਪਿੰਡ 'ਚ ਵੜ ਕੇ ਬੈਠੇ ਨੇ ਅਜੇ, ਉਹਨਾਂ ਨੂੰ ਕਹਿਣਾ ਚਾਹਣਾ ਕਿ ਹੁਣ ਸਮਾਂ ਹੀ ਇਕੱਠੇ ਹੋਣ ਦਾ।
ਸਾਂਝੀ ਲੜਾਈ ਹੈ।
ਸਾਂਝੀ ਲੜਾਈ ਹੈ ਇਹ, ਵਾਰੀ-ਵਾਰੀ ਹੱਕ ਨਹੀਂ ਮਿਲਦੇ, ਹੁਣ ਆਪਾਂ ਇਕੱਠੇ ਹੋ ਕੇ ਆਪਣੇ ਹੱਕ ਇਹਨਾਂ ਤੋਂ ਲੈ ਸਕਦੇ ਹਾਂ।
ਠੀਕ ਹੈ ਬਾਈ ਜੀ।
ਸਾਂਝੀ ਲੜਾਈ ਲਈ
ਫਤਿਹ ਕਰਕੇ ਜਾਵਾਂਗੇ ਜੀ। ਮੈਂ ਤਾਂ
ਸਾਂਝੀ ਲੜਾਈ ਲਈ ਸੀ। ਇੱਕ ਸੁਨੇਹਾ ਹੋਰ ਲਾ ਦਿਆਂ, ਸਾਡੇ ਪਿੰਡ ਦੇ ਵਿੱਚ ਤਿੰਨ ਪਾਰਟੀਆਂ ਸੀ, ਪਿੰਡ ਦਾ ਇਕੱਠ ਕਰਕੇ ਤਿੰਨਾਂ ਨੂੰ ਖਾਰਜ ਕਰਕੇ ਅਸੀਂ ਸਾਂਝੀ ਲੜਾਈ ਇੱਕ ਲੜਨ ਆਏ ਆ।
ਠੀਕ ਹੈ ਜੀ।
ਤਿੰਨੇ ਪਾਰਟੀਆਂ ਨੂੰ ਖਾਰਜ ਕਰਕੇ ਸਿੱਧੂਪੁਰ ਦੇ ਝੰਡੇ ਥੱਲੇ ਆਏ ਆ ਅਸੀਂ, ਤਿੰਨਾਂ ਨੂੰ ਖਾਰਜ ਕਰਕੇ ਇੱਕ ਲੜਾਈ ਲੜਨ ਆਏ ਆ। 40 ਮੁੰਡੇ ਆਏ ਆ, ਬਜ਼ੁਰਗ ਵੀ ਨੇ ਸਾਡੇ ਨਾਲ।
ਰੋਜ਼ ਆਉਂਦੇ ਬਾਈ, 20 20 ਲੰਗਰ ਲੈ ਕੇ ਵੀ ਆਉਂਦੇ ਆ। ਤੇ ਬਾਕੀ ਐਤਵਾਰ ਨੂੰ ਵੀ ਸਾਡਾ ਬਹੁਤ ਵੱਡਾ, ਸਾਡੇ ਪਿੰਡ ਦੀ 200 ਮੁੰਡੇ ਦਾ ਇਕੱਠ ਸਾਡੇ ਪਿੰਡ ਦੀ ਹੋਊਗਾ।
ਠੀਕ ਹੈ ਜੀ। ਆਖਰ ਬਾਈ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।